ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਅੱਜ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਪੰਜਾਬ 'ਚ ਵੱਡਾ ਐਨਕਾਊਂਟਰ, ਤਾਂ ਪੁਲਿਸ ਨੇ ਉਸ ਸਮੇਂ ਵੱਡਾ ਐਨਕਾਊਂਟਰ ਕੀਤਾ ਜਦੋਂ ਬਟਾਲਾ 'ਚ ਕੁਝ ਗੈਂਗਸਟਰਾਂ ਨੂੰ ਲੈ ਕੇ ਪੁਲਿਸ ਹਥਿਆਰ ਵਾਪਸੀ ਕਰਨ ਦੇ ਲਈ ਪਹੁੰਚੀ ਸੀ, ਤਾਂ ਅਜਿਹੇ ਵਿੱਚ ਹਥਿਆਰਾਂ ਨਾਲ ਪੁਲਿਸ ਤੇ ਗੈਂਗਸਟਰਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਪੰਜਾਬ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਕਿ ਦੋ ਗੈਂਗਸਟਰ ਜਿਹੜੇ ਆ ਮੌਕੇ ਤੇ ਜ਼ਖਮੀ ਹੋਏ ਨੇ। ਕਬੱਡੀ ਖਿਡਾਰੀ ਤੇ ਜਿਮ ਟ੍ਰੇਨਰ ਦਾ ਗੋਲੀਆਂ ਮਾਰ ਕੇ ਕਤਲ, ਤਾਂ ਮੋਹਾਲੀ 'ਚ ਉਸ ਸਮੇਂ ਵੱਡੀ ਘਟਨਾ ਦੇਖੀ ਗਈ ਹੈ ਜਦੋਂ ਖਰੜ 'ਚ ਨਾਮੀ ਖਿਡਾਰੀ ਅਤੇ ਇੱਕ ਜਿਮ ਟ੍ਰੇਨਰ ਗੁਰਪ੍ਰੀਤ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਇਸ ਦੇ ਚੱਲਦਿਆਂ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਵਿੱਢ ਦਿੱਤੀ ਗਈ ਹੈ। ਆਪ ਪ੍ਰਧਾਨ ਦਾ ਦੇਰ ਰਾਤ ਪੁਲਿਸ ਨਾਲ ਪਿਆ ਪੇਚਾ, ਤਾਂ ਦਿੱਲੀ ਵਿੱਚ ਉਸ ਸਮੇਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦਾ ਪੁਲਿਸ ਨਾਲ ਪੇਚਾ ਪੈ ਗਿਆ, ਜਦੋਂ ਕੁਝ ਪੱਤਰਕਾਰਾਂ ਨੂੰ ਪੁਲਿਸ ਨੇ ਥਾਣੇ ਵਿੱਚ ਬੰਦ ਕਰ ਦਿੱਤਾ। ਤਾਂ ਮੌਕੇ ਤੇ ਪਹੁੰਚੇ ਅਮਨ ਅਰੋੜਾ ਨੇ ਤਿੱਖੀ ਬਹਿਸਬਾਜ਼ੀ ਕੀਤੀ ਤੇ ਉੱਥੇ ਹੀ ਪੱਤਰਕਾਰਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਅਮਰੀਕਾ ਦੇ ਟੈਰਿਫ ਲਗਾਉਣ ਤੇ ਕੈਨੇਡਾ ਨੇ ਵੀ ਲਗਾਇਆ ਟੈਰਿਫ। ਤਾਂ ਜਿੱਥੇ ਅਮਰੀਕਾ ਵੱਲੋਂ ਟੈਰਿਫ ਕੈਨੇਡਾ ਤੇ ਲਗਾਇਆ ਗਿਆ ਸੀ, ਤਾਂ ਉਧਰ ਹੁਣ ਕੈਨੇਡਾ ਨੇ ਵੀ ਟੈਰਿਫ ਵਧਾ ਦਿੱਤਾ ਹੈ, ਜਿਸ ਦੇ ਚੱਲਦਿਆਂ ਦੋਵਾਂ ਮੁਲਕਾਂ ਵਿੱਚ ਹੁਣ ਟੈਰਿਫ ਵਾਰ ਹੁੰਦੀ ਦਿਖਾਈ ਦੇ ਰਹੀ ਹੈ। ਪੈਟਰੋਲ ਪੰਪ ਤੇ ਲੁੱਟ ਦੌਰਾਨ ਵੱਡੀ ਵਾਰਦਾਤ, ਤਾਂ ਹਮਲਾਵਰਾਂ ਨੇ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਨੇ, ਜਦੋਂ ਇੱਕ ਪੈਟਰੋਲ ਪੰਪ ਦੇ ਕਰਿੰਦੇ ਤੋਂ ਪੈਸੇ ਖੋਹਣ ਦੇ ਲਈ ਪੈਟਰੋਲ ਪੰਪ ਦੇ ਕਰਿੰਦੇ ਨੂੰ ਗੋਲੀ ਮਾਰ ਦਿੱਤੀ ਗਈ, ਤਾਂ ਮੌਕੇ ਤੇ ਹੀ ਉਕਤ ਪੈਟਰੋਲ ਪੰਪ ਦੇ ਕਰਿੰਦੇ ਦੀ ਮੌਤ ਹੋ ਗਈ। ਸੀਐਮ ਮਾਨ ਵੱਲੋਂ ਦਿੱਲੀ 'ਚ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ। ਦਿੱਲੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੂਰੇ ਪੱਧਰ ਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤਾਂ ਆਖਰੀ ਪੜਾਵਾਂ 'ਚ ਜਿੱਥੇ ਚੋਣ ਪ੍ਰਚਾਰ ਨਜ਼ਰ ਆ ਰਿਹਾ, ਤਾਂ ਉੱਥੇ ਹੀ ਪੂਰੇ ਸਿਖਰਾਂ ਤੇ ਚੋਣ ਪ੍ਰਚਾਰ ਜਾਰੀ ਹੈ ਤੇ ਸੀਐਮ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਲਈ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਦੇਸ਼ ਭਰ 'ਚ ਮਨਾਇਆ ਜਾ ਰਿਹਾ ਬਸੰਤ ਪੰਚਮੀ ਦਾ ਤਿਉਹਾਰ, ਤਾਂ ਹਰ ਸਾਲ ਦੀ ਤਰ੍ਹਾਂ ਬਸੰਤ ਪੰਚਮੀ ਦਾ ਤਿਉਹਾਰ ਦੇਸ਼ ਭਰ 'ਚ ਮਨਾਇਆ ਜਾ ਰਿਹਾ ਤੇ ਇਸ ਨੂੰ ਲੈ ਕੇ ਸੰਗਤਾਂ ਜਿੱਥੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਰਹੀਆਂ ਨੇ, ਤੇ ਉੱਥੇ ਹੀ ਬਹੁਤ ਸਾਰੇ ਨੌਜਵਾਨ ਪਤੰਗ ਉਡਾ ਕੇ ਖੁਸ਼ੀ ਮਨਾ ਰਹੇ ਨੇ। ਬਸੰਤ ਪੰਚਮੀ ਮੌਕੇ ਪੁਲਿਸ ਦਾ ਵੱਡਾ ਐਕਸ਼ਨ, ਜਿੱਥੇ ਇੱਕ ਪਾਸੇ ਬਸੰਤ ਪੰਚਮੀ ਧਾਰਮਿਕ ਤੌਰ ਤੇ ਲੋਕ ਮਨਾ ਰਹੇ ਆ, ਤਾਂ ਉਧਰ ਕੁਝ ਲੋਕ ਜਾਂ ਨੌਜਵਾਨ ਜਿਹੜੇ ਆ ਉਹ ਚਾਈਨਾ ਡੋਰ ਦੀ ਵਰਤੋਂ ਕਰਕੇ ਪਤੰਗ ਉਡਾ ਰਹੇ ਨੇ, ਜਿਨ੍ਹਾਂ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਸਿੱਧੇ ਛੱਤਾਂ ਤੇ, ਘਰ ਦੀਆਂ ਛੱਤਾਂ ਤੇ ਪਹੁੰਚ ਕੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਚਾਈਨਾ ਡੋਰ ਨੂੰ ਵੀ ਕਬਜ਼ੇ 'ਚ ਲਿਆ ਜਾ ਰਿਹਾ ਹੈ। ਸ਼ਰਧਾਲੂਆਂ ਦੀ ਭਰੀ ਬੱਸ ਨਾਲ ਵਾਪਰਿਆ ਵੱਡਾ ਹਾਦਸਾ, ਤਾਂ ਉਸ ਸਮੇਂ ਵੱਡਾ ਹਾਦਸਾ ਸਾਹਮਣੇ ਆਇਆ ਜਦੋਂ ਸ਼ਰਧਾਲੂਆਂ ਦੀ ਭਰੀ ਹੋਈ ਬੱਸ ਅਚਾਨਕ ਡੂੰਘੀ ਖੱਡ ਵਿੱਚ ਜਾ ਡਿੱਗੀ ਅਤੇ ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ 5 ਤੋਂ ਵੱਧ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਮੌਤ ਹੋ ਗਈ ਤੇ ਬਾਕੀਆਂ ਨੂੰ ਜਿਹੜਾ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। 170 ਵਿੱਘਿਆਂ 'ਚ ਹੋ ਰਹੀ ਅਫੀਮ ਦੀ ਖੇਤੀ ਨੂੰ ਕੀਤਾ ਗਿਆ ਨਸ਼ਟ, ਤਾਂ ਝਾਰਖੰਡ 'ਚ ਉਸ ਸਮੇਂ ਵੱਡੇ ਖੇਤੀ ਦੀ ਘਟਨਾ ਸਾਹਮਣੇ ਆਈ ਹੈ ਜਦੋਂ ਗੈਰ ਕਾਨੂੰਨੀ ਤਰੀਕੇ ਨਾਲ 170 ਵਿੱਘਿਆਂ ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ, ਜਿਸ ਨੂੰ ਕਿ ਮੌਕੇ ਤੇ ਹੀ ਵਾਹ ਦਿੱਤਾ ਗਿਆ ਅਤੇ ਮੌਕੇ ਤੇ ਇਸ ਸਾਰੀ ਖੇਤੀ ਨੂੰ ਨਸ਼ਟ ਕੀਤਾ ਗਿਆ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਤਾਜ਼ਾ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।